ਜਿਹੜੀ ਗੱਲ ਦੁਨੀਆ ਦੇ ਤਖਤੇ ਦੇ ਉੱਤੇ ਕਦੇ ਹੋ ਹੀ ਨਹੀਂ ਸਕਦੀ, ਉਹ ਗੁਰੂ ਕੇ ਲਾਲਾਂ ਨੇ ਚਮਕੌਰ ਦੀ ਕੱਚੀ ਗੜੀ ਦੇ ਵਿੱਚ ਕਰਕੇ ਦਿਖਾਈ ਆ। ਢਾਲਾਂ ਤੇ ਤੇਗਾਂ ਦੇ ਖੜਕਾਟ ਉੱਤੇ ਹੋਣੀ ਇਸ ਤਾਲ ਦੇ ਉੱਤੇ ਨੱਚਦੀ ਪਈ ਹੈ। ਖੂਨ ਦੀਆਂ ਨਦੀਆਂ ਵਹਿ ਰਹੀਆਂ ਨੇ। ਅਕਾਲ ਪੁਰਖ ਦੀ ਰਜ਼ਾ ਦੇ ਵਿੱਚ ਸਵਾ ਸਵਾ ਲੱਖ ਦੇ ਨਾਲ ਇੱਕ ਇੱਕ ਸਿੰਘ ਕਿਸ ਤਰ੍ਹਾਂ ਟੱਕਰਾ ਲੈ ਰਿਹਾ, ਆਓ ਪਿਆਰ ਦੇ ਨਾਲ ਸਰਵਣ ਕਰੀਏ।
ਬਾਜਾਂ ਵਾਲਾ ਕਰ ਰਿਹਾ ਗੜੀ ਦੇ ਵਿੱਚੋਂ ਕਮਾਂਡ, ਸਵਾ ਸਵਾ ਸੀ ਲੱਖ ਨੂੰ ਪੈਂਦਾ ਇੱਕ ਇੱਕ ਜਵਾਨ।
ਘੇਰਾ ਪਿਆ ਚਮਕੌਰ ਵਾਲੀ ਗੜੀ ਨੂੰ, ਵਿੱਚ ਸ਼ਬਦਾਂ ਦੇ ਆਖਾਂ ਉਸ ਘੜੀ ਨੂੰ, ਚਾਲੀ ਸਿੰਘਾਂ ਵੱਲੋਂ ਜੰਗ ਗਈ ਲੜੀ ਨੂੰ। ਸੁਣੋ ਵੀਰਤਾ ਬਹਾਦਰਾਂ ਦੀ ਕੰਨ ਲਾ ਕੇ ਜੀ, ਮਾਰੋ ਝਾਤੀ ਇਤਿਹਾਸ ਵਿੱਚ ਮਨ ਲਾ ਕੇ ਜੀ।
ਪਾਰ ਨਦੀ ਤੋਂ ਨਿਚੋੜੇ ਆ ਕੇ ਕੱਪੜੇ, ਸਿੰਘ ਗਿਣਤੀ ਦੇ ਗੁਰਾਂ ਨਾਲ ਅੱਪੜੇ, ਸਾਰੇ ਨਾਮ ਦੇ ਰੰਗਾਂ ਦੇ ਵਿੱਚ ਰਤੜੇ, ਬਾਜਾਂ ਵਾਲੇ ਦੀ ਕਮਾਨ ਹੇਠ ਲੜੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਹੀ ਅੜੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਹੀ ਅੜੇ ਖਾਲਸਾ।
ਘੇਰਾ ਪਿਆ ਚਮਕੌਰ ਵਾਲੀ ਗੜੀ ਨੂੰ, ਵਿੱਚ ਸ਼ਬਦਾਂ ਦੇ ਆਖਾਂ ਉਸ ਘੜੀ ਨੂੰ, ਚਾਲੀ ਸਿੰਘਾਂ ਵੱਲੋਂ ਜੰਗ ਗਈ ਲੜੀ ਨੂੰ। ਸੁਣੋ ਵੀਰਤਾ ਬਹਾਦਰਾਂ ਦੀ ਕੰਨ ਲਾ ਕੇ ਜੀ, ਮਾਰੋ ਝਾਤੀ ਇਤਿਹਾਸ ਵਿੱਚ ਮਨ ਲਾ ਕੇ ਜੀ।
ਪਾਰ ਨਦੀ ਤੋਂ ਨਿਚੋੜੇ ਆ ਕੇ ਕੱਪੜੇ, ਸਿੰਘ ਗਿਣਤੀ ਦੇ ਗੁਰਾਂ ਨਾਲ ਅੱਪੜੇ, ਸਾਰੇ ਨਾਮ ਦੇ ਰੰਗਾਂ ਦੇ ਵਿੱਚ ਰਤੜੇ, ਬਾਜਾਂ ਵਾਲੇ ਦੀ ਕਮਾਂਡ ਹੇਠ ਲੜੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਹੀ ਅੜੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਹੀ ਅੜੇ ਖਾਲਸਾ।
ਪੰਜ ਪੰਜ ਜਾਂਦੇ ਰੂਪ ਵਿੱਚ ਜੱਥਿਆਂ, ਤੀਰ ਭਰੇ ਨੇ ਫੁਲਾਦੀ ਵਿੱਚ ਭੱਥਿਆਂ, ਪਵੇ ਸੂਰਜ ਭੁਲੇਖਾ ਵਿੱਚੋਂ ਮੱਥਿਆਂ, ਕਰ ਅੱਲਾ ਅੱਲਾ ਮੁਗਲ ਪਏ ਚੀਕਾਂ ਮਾਰਦੇ, ਵੇਖੋ ਰਣ ਤੱਤੇ ਵਿੱਚ ਚੋਜ ਕਰਤਾਰ ਦੇ।
ਤਾਲ ਤੇ ਗਾਂਧੀ ਤੇ ਹੋਣੀ ਫਿਰੇ ਨੱਚਦੀ ਜੀ ਨੱਚਦੀ ਜੀ ਨੱਚਦੀ, ਤਾਲ ਤੇ ਗਾਂਧੀ ਤੇ ਹੋਣੀ ਫਿਰੇ ਨੱਚਦੀ, ਮੌਤ ਨਾਲ ਜੋੜੀ ਸੂਰਮਿਆਂ ਦੀ ਜੱਚਦੀ, ਨੇਜੇ ਲੰਘ ਰਹੇ ਕੱਪੜ ਵਿੱਚ ਦੀ, ਵਾਂਗ ਬਿਜਲੀ ਦੇ ਵੈਰੀਆਂ ਤੇ ਵਰੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਹੀ ਅੜੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਹੀ ਅੜੇ ਖਾਲਸਾ।
ਮਹੀਨਾ ਪੋਹ ਦਾ ਤੇ ਵਗਣ ਹਨੇਰੀਆਂ, ਲਾਉਂਦੇ ਵੱਢ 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 ਲੋਥਾਂ ਦੀਆਂ ਢੇਰੀਆਂ, ਧੌਣਾਂ ਧੜਾਂ ਨਾਲੋਂ ਵੱਖ ਕਰ ਗੇਰੀਆਂ, ਮੱਲੋ ਮੱਲੀ ਮੂੰਹੋਂ ਨਿਕਲੇ ਕਮਾਲ ਹੋ ਗਈ, ਨਾਲ ਲਹੂ ਦੇ ਧਰਤ ਸਾਰੀ ਲਾਲ ਹੋ ਗਈ।
ਵੇਖੋ ਵਰਤੀ ਅਨੋਖੀ ਕਰਾਮਾਤ ਨੂੰ, ਹੋ ਗਈ ਅਗਲੀ ਸਵੇਰ ਟੱਪ ਰਾਤ ਨੂੰ, ਲਾੜੇ ਜਾਂਦੇ ਸੱਜ ਸੱਜ ਕੇ ਬਰਾਤ ਨੂੰ, ਜਿਹੜੀ ਹੋ ਨਾ ਸਕੇ ਗੱਲ ਉਹ ਕਰੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਹੀ ਅੜੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਹੀ ਅੜੇ ਖਾਲਸਾ।
ਓ ਸ਼ੰਖ ਵੱਜੇ ਤੇ ਨਗਾਰੇ ਚੋਟਾਂ ਲੱਗੀਆਂ, ਸੰਖ ਵੱਜੇ ਤੇ ਨਗਾਰੇ ਚੋਟਾਂ ਲੱਗੀਆਂ, ਤੱਕ ਫੁਰਤੀ ਨੂੰ ਢਾਣੀਆਂ ਕੇ ਭੱਜੀਆਂ। ਪਾਣੀ ਮੰਗੇ ਨਾ ਜਿਨ੍ਹਾਂ ਦੇ ਤੇਗਾਂ ਵੱਜੀਆਂ, ਵਾਢਾ ਪੈ ਗਿਆ ਮੈਦਾਨ 'ਚ ਕਣਕ ਵਾਂਗਰਾਂ, ਭੱਜੇ ਜਾਂਦੇ ਨੇ ਪਠਾਨ ਮਾਰ ਮਾਰ ਚਾਂਗੜਾ।
ਨੂਰ ਬਾਪ ਜਿੰਨਾ ਦਿਸਦਾ ਦਲੇਰ ਦਾ, ਵਿੱਚ ਖੇਤ ਦੇ ਅਜੀਤ ਸਿੰਘ ਸ਼ੇਰ ਦਾ, ਹੋਇਆ ਜ਼ਖਮੀਆਂ ਸੂਰਜ ਸਵੇਰ ਦਾ। ਵਾਰ ਲਾੜੀ ਤਾਈ ਘੋੜੇ ਉੱਤੇ ਚੜੇ ਖਾਲਸਾ, ਸਵਾ ਸਵਾ ਲੱਖ ਮੂਰੇ ਇੱਕ ਅੜੇ ਖਾਲਸਾ, ਸਵਾ ਸਵਾ ਲੱਖ ਮੂਰੇ ਇੱਕ ਅੜੇ ਖਾਲਸਾ।
ਉਹ ਪੁੱਤ ਹੋ ਗਿਆ ਸ਼ਹੀਦ ਬਾਪੂ ਗੱਡਿਆ ਜੀ, ਗੱਡਿਆ ਜੀ, ਗੱਡਿਆ। ਪੁੱਤ ਹੋ ਗਿਆ ਸ਼ਹੀਦ ਬਾਪੂ ਗੱਡਿਆ, ਤੱਕ ਗੜੀ ਚੋਂ ਜਕਾਰਾ ਉਹਨਾਂ ਛੱਡਿਆ। ਦੂਜੇ ਪੁੱਤਰ ਨੇ ਪੱਲਾ ਆਣ ਅੱਡਿਆ, ਪਿਤਾ ਸ਼ੁਕਰ ਗੁਜ਼ਾਰ ਆਖਿਆ ਅਕਾਲ ਨੂੰ, ਹੁੰਦਾ ਵੇਖਣਾ ਸ਼ਹੀਦ ਦੂਜੇ ਵੀ ਮੈਂ ਲਾਲ ਨੂੰ।
ਹੱਥੀ ਤੋਰਿਆ ਸਜਾ ਕੇ ਸੀ ਜੁਝਾਰ ਨੂੰ,
ਖਿੱਚ ਗਾਤਰੇ ਚੋਂ ਦਿੱਤਾ ਤਲਵਾਰ ਨੂੰ, ਲਾਇਆ ਕਰਜੇ ਦਾ ਸਿਰ ਉੱਤੋਂ ਭਾਰ ਨੂੰ। ਲਿਖ ਲਿਖ ਬਰਗਾੜੀ ਵਾਲਾ ਪੜੇ ਖਾਲਸਾ,
ਸਵਾ ਸਵਾ ਲੱਖ ਮੂਰੇ ਇੱਕ ਅੜੇ ਖਾਲਸਾ, ਸਵਾ ਸਵਾ ਲੱਖ ਮੂਰੇ ਇੱਕ ਅੜੇ ਖਾਲਸਾ।
ਇਕੱਠਾ ਹੋ ਮਲਖਈਆ ਆਇਆ, ਘੇਰ ਕੇ ਬੈਠੇ ਗੜੀਆਂ ਨੇ। ਪੁੱਤਰ ਮੌਤ ਵਿਆਹਵਣ ਚੱਲੇ ਤੇ ਬਾਪੂ ਲਾਵਾਂ ਰਾਜ ਭਾਗ ਨੂੰ ਮਾਰੀ ਠੋਕਰ ਬਾਗੀ ਹੋ ਗਏ ਸੂਰੇ, ਆਖਣੇ ਅੱਖਾਂ ਕੱਢ ਦਿਆਂਗੇ ਕਿਹੜਾ ਸਾਨੂੰ ਘੂਰੇ।
ਪੜੀਆਂ ਨੇ।
ਡਰ ਹਾਕਮਾਂ ਬੜੇ ਨੇ ਦਿੱਤੇ, ਸਖਤ ਸਜ਼ਾਵਾਂ ਬੜੀਆਂ ਨੇ। ਪੁੱਤਰ ਮੌਤ ਵਿਆਹਵਣ ਚੱਲੇ ਤੇ ਬਾਪੂ ਲਾਵਾਂ ਵਿੱਚ ਮੈਦਾਨ ਦੇ ਭਾਜੜ ਪਾਈ ਛੋਟੇ ਛੋਟੇ ਜੱਥਿਆਂ ਨੇ, ਹੱਥਾਂ ਦੇ ਵਿੱਚ ਨੇਜੇ ਤੇ ਤੀਰਾਂ ਨਾਲ ਭਰਿਆ ਕਿਹੜਾ ਮੌਤ ਦੇ ਨੇੜੇ ਆਵੇ, ਦੂਰ ਜਾਂ ਫੌਜਾਂ ਖੜੀਆਂ ਨੇ।
ਪੜੀਆਂ ਨੇ। ਭੱਥਿਆਂ ਨੇ।
ਪੁੱਤਰ ਮੌਤ ਵਿਆਹਵਣ ਚੱਲੇ ਬਾਪੂ ਲਾਵਾਂ
ਪੜੀਆਂ ਨੇ।
ਸਿਦਕਾਂ ਦੇ ਬੰਨ ਉੱਚੇ ਹੋ ਗਏ, ਸਿਦਕਾਂ ਦੇ ਬੰਨ ਉੱਚੇ ਹੋ ਗਏ, ਜਰ ਕੇ ਭੁੱਖਾਂ ਤੇਹਾਂ ਨੂੰ ਗੁਰਾਂ ਜਕਾਰੇ ਲਾਏ ਸੰਧੂਆ ਦੇਖ ਸ਼ਹੀਦੀ ਪੁੱਤਰ ਚਾਰ ਸ਼ਹੀਦ ਨੇ ਹੋਏ, ਆ ਮਗਰ ਕਤਾਰਾਂ ਬੜੀਆਂ ਨੇ।
ਦੇਹਾਂ ਨੂੰ।
ਪੁੱਤਰ ਮੌਤ ਵਿਆਹਵਣ ਚੱਲੇ ਬਾਪੂ ਲਾਵਾਂ ਤੇ ਚੇਤੇ ਸਾਨੂੰ ਮੰਜ਼ਲ ਸਾਡੀ, ਚੇਤੇ ਸਾਨੂੰ ਮੰਜ਼ਲ ਸਾਡੀ, ਚੇਤੇ ਉਹ ਸਭ ਰਾਵਾਂ ਨੇ।
ਪੜੀਆਂ ਨੇ।
ਕਿਸ ਪਾਸੇ ਸਾਨੂੰ ਗੁਰਾਂ ਤੋਰਿਆ, ਚੇਤੇ ਸਭ
ਦਿਸ਼ਾਵਾਂ ਨੇ।
ਸੱਚ ਦਾ ਸੂਰਜ ਚਾੜ ਦਿਆਂਗੇ।